ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖ। ਸ਼ੁਰੂਆਤ ਕਰਦੇ ਅੱਜ ਦੀ ਵੱਡੀ ਖਬਰ। ਖਬਰ ਵਧੀਆ ਲੱਗੀ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦੇਣਾ। ਕੌਮੀ ਮਾਰਗਾਂ ਤੇ ਇੱਕ ਮਹਿੰਗਾ ਪਵੇਗਾ ਸਫ਼ਰ, ਅੱਜ ਰਾਤ ਤੋਂ ਵਧਣਗੀਆਂ ਟੋਲ ਦਰਾਂ। ਪ੍ਰਿਤਪਾਲ ਸ਼ਾਹਕੋਟ ਮਲਸੀਆਂ ਰਾਸ਼ਟਰੀ ਮਾਰਗਾਂ ਤੇ ਸਫ਼ਰ ਮਹਿੰਗਾ ਹੋਣ ਜਾ ਰਿਹਾ ਹੈ। ਸ਼ਾਹਕੋਟ ਦੇ ਚੱਕ ਬਾਹਮਣੀਆਂ ਸਥਿਤ ਟੋਲ ਪਲਾਜ਼ਾ ਤੇ ਪਹਿਲੀ ਅਪ੍ਰੈਲ ਤੋਂ ਟੋਲ ਦਰਾਂ 'ਚ ਵਾਧਾ ਹੋ ਰਿਹਾ ਹੈ। ਐਤਵਾਰ ਰਾਤ ਤੋਂ ਨਵੇਂ ਟੋਲ ਦਰ ਲਾਗੂ ਹੋ ਜਾਣਗੇ। ਚੱਕ ਬਾਹਮਣੀਆਂ ਟੋਲ ਪਲਾਜ਼ਾ ਦੇ ਮੈਨੇਜਰ ਸੋਨੂੰ ਤੋਮਰ ਨੇ ਦੱਸਿਆ ਕਿ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਨਵੇਂ ਟੋਲ ਰੇਟ ਜਾਰੀ ਕੀਤੇ ਗਏ ਹਨ ਤੇ ਇਹਨਾਂ ਦੀ ਸੂਚੀ ਮਿਲ ਚੁੱਕੀ ਹੈ। ਇਸ ਸੂਚੀ ਅਨੁਸਾਰ ਵਸੂਲੀ ਲਈ ਵਸੂਲੀ ਲਈ ਸਾਫਟਵੇਅਰ ਨੂੰ ਅਪਡੇਟ ਕੀਤਾ ਜਾ ਰਿਹਾ ਹੈ। ਐਤਵਾਰ ਸੋਮਵਾਰ ਦੀ ਰਾਤ ਬਾਰਾਂ ਵਜੇ ਤੋਂ ਫਾਸਟੈਗ ਰਾਹੀਂ ਨਵੀਆਂ ਦਰਾਂ ਤੇ ਟੋਲ ਟੈਕਸ ਵਸੂਲਣਾ ਸ਼ੁਰੂ ਹੋ ਜਾਵੇਗਾ। ਇਸ ਨਾਲ ਰੋਜ਼ਾਨਾ ਯਾਤਰਾ ਕਰਨ ਵਾਲੇ ਲੋਕਾਂ ਦੀ ਜੇਬ ਤੇ ਵੱਡਾ ਅਸਰ ਪਵੇਗਾ। ਨੈਸ਼ਨਲ ਹਾਈਵੇ ਅਥਾਰਟੀ ਦੇ ਹੁਕਮਾਂ ਤੇ ਹੋਇਆ ਵਾਧਾ ਹੋਇਆ ਵਾਧਾ। ਮੈਨੇਜਰ ਮੈਨੇਜਰ ਸੋਨੂੰ ਤੋਮਰ ਨੇ ਦੱਸਿਆ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਆਦੇਸ਼ਾਂ ਤੇ ਟੋਲ ਦਰਾਂ ਵਿੱਚ ਵਾਧਾ ਕੀਤਾ ਗਿਆ। ਉਨ੍ਹਾਂ ਦੱਸਿਆ ਕਿ ਕਾਰ, ਜੀਪ ਤੇ ਵੈਨ ਦੀ ਦਰ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਇਹ ਪਹਿਲਾਂ ਦੀ ਤਰ੍ਹਾਂ ਹੀ ਹਨ ਇੱਕ ਸੌ ਵੀਹ ਰੁਪਏ। ਹਲਕੇ ਵਪਾਰਕ ਵਾਹਨ, ਮਿੰਨੀ ਬੱਸ ਤੇ ਟੋਲ ਵਿੱਚ ਪੰਜ ਰੁਪਏ ਵਾਧਾ ਕੀਤਾ ਗਿਆ ਹੈ ਤੇ ਇਹ ਵੱਧ ਕੇ ਦੋ ਸੌ ਰੁਪਏ ਹੋ ਗਿਆ ਹੈ। ਇਸੇ ਤਰ੍ਹਾਂ ਬੱਸ, ਟਰੱਕ ਦਾ ਟੋਲ ਟੈਕਸ ਚਾਰ ਸੌ ਪੰਜ ਤੋਂ ਵੱਧ ਕੇ ਚਾਰ ਸੌ ਪੰਦਰਾਂ ਰੁਪਏ, ਤਿੰਨ ਧੁਰਾਂ ਵਾਲੇ ਵਪਾਰਕ ਵਾਹਨ ਦਾ ਟੋਲ ਚਾਰ ਸੌ ਚਾਲੀ ਤੋਂ ਵੱਧ ਕੇ ਚਾਰ ਸੌ ਪੰਜਾਹ ਰੁਪਏ, ਭਾਰੀ ਵਾਹਨ ਚਾਰ ਤੋਂ ਛੇ ਟਾਇਰੀ ਦਾ ਟੋਲ ਛੇ ਸੌ ਪੈਂਤੀ ਤੋਂ ਵੱਧ ਕੇ ਛੇ ਸੌ ਪੰਜਾਹ ਰੁਪਏ ਅਤੇ ਵੱਡੇ ਵਾਹਨ ਸੱਤ ਟਾਇਰੀ ਵਾਹਨ ਦਾ ਟੋਲ ਟੈਕਸ ਸੱਤ ਸੌ ਸੱਤਰ ਤੋਂ ਵੱਧ ਕੇ ਸੱਤ ਸੌ ਨੱਬੇ ਰੁਪਏ ਹੋ ਗਿਆ ਹੈ। ਉਨ੍ਹਾਂ ਕਿਹਾ ਕਿ ਚੌਵੀ ਘੰਟੇ 'ਚ ਵਾਪਸ ਆਉਣ ਵਾਲੇ ਵਾਹਨ ਤੋਂ ਵਾਪਸੀ ਤੇ ਅੱਧਾ ਟੋਲ ਵਸੂਲਿਆ ਜਾਵੇਗਾ ਤੇ ਫਾਸਟੈਗ ਤੋਂ ਬਿਨਾਂ ਲੰਘਣ ਵਾਲੀਆਂ ਕਾਰਾਂ ਤੋਂ ਡਬਲ ਟੋਲ ਟੈਕਸ ਵਸੂਲਿਆ ਜਾਵੇਗਾ। ਦੁਆਬੇ ਤੇ ਮਾਲਵੇ 'ਚ ਜਾਣ ਵਾਲਿਆਂ ਤੇ ਹੋਵੇਗਾ ਅਸਰ। ਦੁਆਬੇ ਤੇ ਮਾਲਵੇ ਨੂੰ ਜੋੜਦੇ ਕਾਵਾਂ ਵਾਲਾ ਪੱਤਣ ਪੁਲ ਦੇ ਨਜ਼ਦੀਕ ਪਿੰਡ ਚੱਕ ਬਾਹਮਣੀਆਂ ਵਿਖੇ ਟੋਲ ਪਲਾਜ਼ਾ ਸਥਿਤ ਹੈ। ਟੋਲ ਦਰਾਂ 'ਚ ਵਾਧੇ ਦਾ ਵਧੇਰਾ ਅਸਰ ਜਲੰਧਰ ਤੋਂ ਮੋਗਾ ਜਾਂ ਮੋਗਾ ਜਾਂ ਹੋਰ ਮਾਲਵੇ ਦੇ ਜ਼ਿਲ੍ਹਿਆਂ 'ਚ ਜਾਣ ਵਾਲਿਆਂ ਤੇ ਹੋਵੇਗਾ, ਕਿਉਂਕਿ ਜਲੰਧਰ ਤੋਂ ਮੋਗਾ ਜਾਣ ਲਈ ਇਹੋ ਹੀ ਇੱਕ ਰਸਤਾ ਹੈ। ਰੋਜ਼ਾਨਾ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਪਹਿਲਾਂ ਨਾਲੋਂ ਪੰਜ ਤੋਂ ਦਸ ਰੁਪਏ ਵੱਧ ਟੋਲ ਦੇਣਾ ਪਵੇਗਾ। ਟੋਲ ਦਰਾਂ ਵਧਣ ਨਾਲ ਲੋਕਾਂ ਤੇ ਵਧੇਗੀ ਵਧੇਗਾ ਬੋਝ। ਥਿੰਦ ਟਰੱਕ ਯੂਨੀਅਨ ਸ਼ਾਹਕੋਟ ਦੇ ਖਜ਼ਾਨ ਖਜ਼ਾਨਚੀ ਨੇ ਟਰਾਂਸਪੋਰਟ ਗੁਲਜ਼ਾਰ ਸਿੰਘ ਥਿੰਦ ਨੇ ਕਿਹਾ ਕਿ ਹਰ ਸਾਲ ਟੋਲ ਦਰਾਂ 'ਚ ਵਾਧਾ ਨਹੀਂ ਹੋਣਾ ਚਾਹੀਦਾ। ਇਸ ਨਾਲ ਲੋਕਾਂ ਦੀ ਜੇਬ ਤੇ ਬੋਝ ਵਧਦਾ ਹੈ। ਨਵੇਂ ਵਾਹਨ ਖਰੀਦਣ ਵੇਲੇ ਸਰਕਾਰ ਵੱਲੋਂ ਰੋਡ ਟੈਕਸ ਸਮੇਤ ਕਈ ਤਰ੍ਹਾਂ ਦੇ ਟੈਕਸ ਵਸੂਲੇ ਜਾਂਦੇ ਹਨ ਤੇ ਇਸ ਤੋਂ ਬਾਅਦ ਵੀ ਟੋਲ ਟੈਕਸ ਲਾਉਣਾ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਹੈ। ਉਨ੍ਹਾਂ ਕਿਹਾ ਕਿ ਟਰਾਂਸਪੋਰਟਾਂ ਦਾ ਤਾਂ ਪਹਿਲਾਂ ਹੀ ਗੁਜ਼ਾਰਾ ਮੁਸ਼ਕਲ ਨਾਲ ਚੱਲ ਰਿਹਾ ਹੈ। ਸਰਕਾਰ ਨੂੰ ਟੋਲ ਦਰਾਂ ਦਾ ਨਾ ਵਧਾ ਕੇ ਲੋਕਾਂ ਨੂੰ ਰਾਹਤ ਦੇਣੀ ਚਾਹੀਦੀ ਹੈ।